ਕਾਬੜੀਆਂ ਦਾ ਕੀ ਰੌਲਾ ਆ? ਕਹਿੰਦੇ ਸੀਆਰਪੀ ਵਾਲੇ ਫੜਕਾ ਤੇ।
ਕਾਵੜੀਏ ਭਾਜੀ ਉਹ ਆ ਜਿਹੜੇ ਇਹ ਲੈਣ ਜਾਂਦੇ ਆ, ਇਹਨਾਂ ਨੇ ਚੱਕੇ ਹੁੰਦੇ ਡੋਲੂ ਡਾਲੂ ਜਿਹੇ ਚੱਕੇ ਹੁੰਦੇ ਆ, ਇਹ ਤੁਰੇ ਹੁੰਦੇ ਆ ਹਰਿਦੁਆਰ ਨੂੰ ਕਦੇ ਕਿਸੇ ਪਾਸੇ ਨੂੰ। ਜਦੋਂ ਵੀ ਜਾਂਦੇ ਆ ਇਹ ਹੜਦੁੰਗ ਮਚਾਉਂਦੇ ਆ ਪੂਰਾ ਇਹਨੂੰ ਰੱਜ ਕੇ ਪੂਰੇ ਜੋ ਵੀ ਇਹਨਾਂ ਨੇ। ਇਹ ਤਾਂ ਛੱਡੋ, ਸੀਆਰਪੀਐਫ ਦਾ ਜਵਾਨ ਤਾਂ ਕੱਲ ਕੁੱਟਿਆ ਇਹਨਾਂ ਨੇ ਪਰਸੋਂ, ਠੀਕ ਹੈ ਨਾ। ਉਸ ਤੋਂ ਪਹਿਲਾਂ ਭਾਜੀ ਇਹਨਾਂ ਨੇ ਕਿੰਨੀਆਂ ਬੱਸਾਂ, ਕਿੰਨੀਆਂ ਲੋਕਾਂ ਦੀਆਂ ਕਾਰਾਂ, ਈਵਨ ਇੱਕ ਔਰਤ ਨੂੰ ਲੱਤਾਂ ਮਾਰ-ਮਾਰ ਕੁੱਟਿਆ ਕਾਵੜੀਆਂ ਨੇ ਭਾਜੀ। ਠੀਕ ਹੈ ਜੀ। ਇਹ ਟੋਟਲੀ ਇਹਨਾਂ ਤੋਂ ਅਨਕੰਟਰੋਲਡ ਆ। ਇਹ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਜਿਹੜੇ ਬੱਚੇ ਮੰਦਬੁੱਧੀ ਹੁੰਦੇ ਆ, ਜਿਨ੍ਹਾਂ ਨੂੰ ਘਰਦਿਆਂ ਨੂੰ ਪੜ੍ਹਾਉਣ ਦੀ ਲੋੜ ਨਹੀਂ ਹੁੰਦੀ, ਪਤਾ ਵੀ ਇਹਨਾਂ ਨੇ ਪੜ੍ਹਨਾ ਨਹੀਂ ਆ, ਉਹਨਾਂ ਨੂੰ ਇਹ ਬਣਾਉਂਦੇ ਆ ਕਾਵੜੀਏ।
ਠੀਕ ਹੈ।
ਉਹ ਇਹ ਕੰਮ ਕਰਦੇ ਆ ਭਾਜੀ। ਔਰ ਇਹਨਾਂ ਨੇ ਔਰਤ ਨੂੰ ਕੁੱਟਿਆ, ਸੀਆਰਪੀਐਫ ਦੇ ਜਵਾਨ ਨੂੰ ਕੁੱਟਿਆ। ਤੁਹਾਨੂੰ ਕਿਸੇ ਵੀ ਸੋਸ਼ਲ ਮੀਡੀਆ ਤੋਂ ਬਿਨਾਂ ਇਹ ਵੀਡੀਓ ਸੀਆਰਪੀਐਫ ਜਵਾਨ ਨੂੰ ਕੁੱਟਣ ਦੀ ਕਿਤੇ ਨਹੀਂ ਮਿਲਣੀ। ਜੇ ਕਿਤੇ ਇਹ ਕਿਸੇ ਮੁਸਲਮਾਨ ਭਰਾਵਾਂ ਨੇ, ਇੱਕ ਵੀ ਮੁਸਲਮਾਨ ਦਾ ਟੋਪੀ ਲਈ ਹੁੰਦੀ ਸਿਰ ਤੇ, ਜਾਂ ਕੋਈ ਸਿੱਖ ਹੁੰਦਾ ਜਾਂ ਕੋਈ ਹੋਰ ਹੁੰਦਾ, ਦੇਖੋ ਜੀ ਭਾਰਤ ਨੂੰ ਚੈਲੰਜ ਕੀਤਾ ਇਹਨਾਂ ਨੇ ਜੀ। ਕੱਲੇ ਕੱਲੇ ਸੋਸ਼ਲ ਮੀਡੀਆ ਨੇ ਇਹ ਦਿਖਾਉਣੀ ਸੀ। ਇਦਾਂ ਹੀ ਇੱਕ ਘਟਨਾ ਹੋਰ ਹੋਈ ਆ। ਇੱਕ ਇਹਨਾਂ ਦਾ ਸਾਧ ਫੜਿਆ ਗਿਆ, ਇੱਕ ਫੜਿਆ ਗਿਆ ਮੁਸਲਮਾਨਾਂ ਦਾ ਸਾਧ।
ਅੱਛਾ।
ਜਿਹੜਾ ਸੀ ਬਾਬਾ ਸ਼ਿੰਗਰੂ, ਉਹ ਫੜਿਆ ਗਿਆ। ਉਹਦਾ ਸਾਰਾ ਇਹਨਾਂ ਨੇ ਮਤਲਬ ਆਜ ਤੱਕ ਲਾ ਲਓ, ਰਿਪਬਲਿਕ ਟੀਵੀ, ਸਭ ਤੇ ਇਹੋ ਹੀ ਚੱਲਦਾ, ਸ਼ਿੰਗਰੂ ਬਾਬਾ, ਸ਼ਿੰਗਰੂ ਬਾਬਾ, ਵੀ ਉਹ ਕਨਵਰਜਨ ਕਰਦਾ ਸੀ ਹਿੰਦੂ ਕੁੜੀਆਂ ਦੀ ਜੇ ਉਹ। ਇਸੇ ਟਾਈਮ ਹੀ ਇੱਕ ਹਿੰਦੂ ਬਾਬਾ ਫੜਿਆ ਗਿਆ ਜਿਹਦੇ ਘਰ ਦੇ ਪਿੱਛੇ ਕੰਕਾਲ ਦੱਬੇ ਸੀ, ਜਿਹਦੇ ਮੰਦਿਰ ਦੇ ਕੋਲ। ਉੱਥੇ ਜਿਹੜਾ ਉਹਦਾ ਸੇਵਕ ਸੀਗਾ, ਉਹਨੂੰ ਪਤਾ ਸੀ ਕਿ ਇਹ ਬਾਬਾ ਮਾਰ ਕੇ ਬੰਦੇ ਦੱਬੀ ਜਾਂਦਾ, ਔਰਤਾਂ ਦੱਬੀ ਜਾਂਦਾ। ਤੇ ਉਹ ਇੱਕ ਖੋਪੜੀ ਲੈ ਕੇ ਸਿੱਧਾ ਜਾ ਕੇ ਮੈਜਿਸਟਰੇਟ ਕੋਲ ਪੇਸ਼ ਹੋ ਗਿਆ ਭਾਜੀ 2 ਮਹੀਨਿਆਂ ਬਾਅਦ। ਤੇ ਉਹਦਾ ਤੁਹਾਨੂੰ ਕੋਈ ਖਬਰ ਨਹੀਂ, ਉਹ ਪਹਿਲੇ ਦਿਨ ਮਾੜੀ ਜਿਹੀ ਖਬਰ ਆਈ, ਨਾਲ ਹੀ ਦੱਬ ਦਿੱਤੀ ਗਈ। ਸੋ ਇਹ ਪ੍ਰਭਾਵ ਹੁੰਦਾ ਵੀ ਜੇ ਤਾਂ ਕੋਈ ਮਿਨੋਰਟੀ ਕਰਦੀ ਆ, ਉਹਨੂੰ ਪੂਰਾ ਉਛਾਲਿਆ ਜਾਂਦਾ। ਜਦੋਂ ਕੋਈ ਮੈਜੋਰਿਟੀ ਕਾਵੜੀ ਵਰਗੇ ਕਰਦੇ ਆ, ਕੋਈ ਇਹ ਕੰਮ ਹੁੰਦੇ ਆ, ਉਹਨੂੰ ਜਿਹੜਾ ਆ ਚੁੱਪਚਾਪ ਉਹਨਾਂ ਖਬਰਾਂ ਨੂੰ ਦੱਬ ਦਿੱਤਾ ਜਾਂਦਾ। ਹਾਂਜੀ ਭਾਜੀ। ਜੇ ਕਿਤੇ ਇਹ ਕਿਸੇ ਮੁਸਲਮਾਨ ਭਰਾਵਾਂ ਨੇ, ਇੱਕ ਵੀ ਮੁਸਲਮਾਨ ਦਾ ਟੋਪੀ ਲਈ ਹੁੰਦੀ ਸਿਰ ਤੇ, ਜਾਂ ਕੋਈ ਸਿੱਖ ਹੁੰਦਾ ਜਾਂ ਕੋਈ ਹੋਰ ਹੁੰਦਾ, ਦੇਖੋ ਜੀ ਭਾਰਤ ਨੂੰ ਚੈਲੰਜ ਕੀਤਾ ਇਹਨਾਂ ਨੇ ਜੀ। ਕੱਲੇ ਕੱਲੇ ਸੋਸ਼ਲ ਮੀਡੀਆ ਨੇ ਇਹ ਦਿਖਾਉਣੀ ਸੀ। ਇਦਾਂ ਹੀ ਇੱਕ ਘਟਨਾ ਹੋਰ ਹੋਈ ਆ। ਇੱਕ ਇਹਨਾਂ ਦਾ ਸਾਧ ਫੜਿਆ ਗਿਆ, ਇੱਕ ਫੜਿਆ ਗਿਆ ਮੁਸਲਮਾਨਾਂ ਦਾ ਸਾਧ।
ਅੱਛਾ।
ਜਿਹੜਾ ਸੀ ਬਾਬਾ ਸ਼ਿੰਗਰੂ, ਉਹ ਫੜਿਆ ਗਿਆ। ਉਹਦਾ ਸਾਰਾ ਇਹਨਾਂ ਨੇ ਮਤਲਬ ਆਜ ਤੱਕ ਲਾ ਲਓ, ਰਿਪਬਲਿਕ ਟੀਵੀ, ਸਭ ਤੇ ਇਹੋ ਹੀ ਚੱਲਦਾ, ਸ਼ਿੰਗਰੂ ਬਾਬਾ, ਸ਼ਿੰਗਰੂ ਬਾਬਾ, ਵੀ ਉਹ ਕਨਵਰਜਨ ਕਰਦਾ ਸੀ ਹਿੰਦੂ ਕੁੜੀਆਂ ਦੀ ਜੇ ਉਹ। ਇਸੇ ਟਾਈਮ ਹੀ ਇੱਕ ਹਿੰਦੂ ਬਾਬਾ ਫੜਿਆ ਗਿਆ ਜਿਹਦੇ ਘਰ ਦੇ ਪਿੱਛੇ ਕੰਕਾਲ ਦੱਬੇ ਸੀ, ਜਿਹਦੇ ਮੰਦਿਰ ਦੇ ਕੋਲ, ਉੱਥੇ ਜਿਹੜਾ ਉਹਦਾ ਸੇਵਕ ਸੀਗਾ, ਉਹਨੂੰ ਪਤਾ ਸੀ ਕਿ ਇਹ ਬਾਬਾ ਮਾਰ ਕੇ ਬੰਦੇ ਦੱਬੀ ਜਾਂਦਾ, ਔਰਤਾਂ ਦੱਬੀ ਜਾਂਦਾ, ਤੇ ਉਹ ਇੱਕ ਖੋਪੜੀ ਲੈ ਕੇ ਸਿੱਧਾ ਜਾ ਕੇ ਮੈਜਿਸਟਰੇਟ ਕੋਲ ਪੇਸ਼ ਹੋ ਗਿਆ ਭਾਜੀ 2 ਮਹੀਨਿਆਂ ਬਾਅਦ। ਤੇ ਉਹਦਾ ਤੁਹਾਨੂੰ ਕੋਈ ਖਬਰ ਨਹੀਂ, ਉਹ ਪਹਿਲੇ ਦਿਨ ਮਾੜੀ ਜਿਹੀ ਖਬਰ ਆਈ, ਨਾਲ ਹੀ ਦੱਬ ਦਿੱਤੀ ਗਈ। ਸੋ ਇਹ ਪ੍ਰਭਾਵ ਹੁੰਦਾ ਵੀ ਜੇ ਤਾਂ ਕੋਈ ਮਿਨੋਰਟੀ ਕਰਦੀ ਆ, ਉਹਨੂੰ ਪੂਰਾ ਉਛਾਲਿਆ ਜਾਂਦਾ। ਜਦੋਂ ਕੋਈ ਮੈਜੋਰਿਟੀ ਕਾਵੜੀ ਵਰਗੇ ਕਰਦੇ ਆ, ਕੋਈ ਇਹ ਕੰਮ ਹੁੰਦੇ ਆ, ਉਹਨੂੰ ਜਿਹੜਾ ਆ ਚੁੱਪਚਾਪ ਉਹਨਾਂ ਖਬਰਾਂ ਨੂੰ ਦੱਬ ਦਿੱਤਾ ਜਾਂਦਾ। ਹਾਂਜੀ ਭਾਜੀ।